Punjab ਦੇ ਲੀਡਰਾਂ ਨੂੰ ਦਿੱਲੀ ਬੁਲਾਇਆ ਗਿਆ Congress ਪਾਰਟੀ ਨੇ ਜੀ, ਉੱਥੇ ਕਹਿੰਦੇ ਮੀਟਿੰਗ ਚੱਲ ਰਹੀ ਹੈ। ਜਿਹੜੀ ਗੱਲ ਆਪਾਂ ਪਹਿਲਾਂ ਕਰਦੇ ਸੀ, ਉਸ ਨੂੰ ਲੈ ਕੇ ਕਹਿੰਦੇ ਮੋਹਰ ਲੱਗ ਸਕਦੀ ਹੈ ਜਿਹੜੀ ਗੱਠਜੋੜ ਹੈ, ਪਰ ਉਧਰ Navjot Singh Sidhu ਨੂੰ ਕਹਿੰਦੇ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ।
ਜੇ Navjot Singh Sidhu ਨੇ ਕੋਈ ਪਾਰਟੀ ਦੀ ਲਛਮਣ ਲੇਖਾ ਦੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੀ ਹਾਈ ਕਮਾਂਡ ਦੀ ਅਨੁਸ਼ਾਸਨੀ ਕਮੇਟੀ ਵੇਖ ਲੇਗੀ ਤੇ Navjot Singh Sidhu ਨੇ ਦੇਖਣਾ ਕਿ ਉਹਨਾਂ ਨੇ ਦਾਇਰੇ 'ਚ ਰਹਿਣਾ।
ਜੀ,
ਜੇ ਤਾਂ ਸਿੱਧੂ ਸਾਹਿਬ ਆਪ ਪ੍ਰਧਾਨ ਹੋਣ ਤਾਂ ਦੂਜਿਆਂ ਨੂੰ ਅਨੁਸ਼ਾਸਨ ਸਿਖਾਉਂਦੇ ਆ ਤੇ ਉਸ ਅਨੁਸ਼ਾਸਨ ਦੇ ਵਿੱਚ ਫਿਰ ਆਪ ਨੂੰ ਵੀ ਰਹਿਣਾ ਪੈਣਾ।
ਜੀ, Punjab ਦੇ ਲੀਡਰਾਂ ਨੂੰ ਦਿੱਲੀ ਬੁਲਾਇਆ ਗਿਆ Congress ਪਾਰਟੀ ਨੇ ਜੀ, ਉੱਥੇ ਕਹਿੰਦੇ ਮੀਟਿੰਗ ਚੱਲ ਰਹੀ ਹੈ। ਜਿਹੜੀ ਗੱਲ ਆਪਾਂ ਪਹਿਲਾਂ ਕਰਦੇ ਸੀ, ਉਸ ਨੂੰ ਲੈ ਕੇ ਕਹਿੰਦੇ ਮੋਹਰ ਲੱਗ ਸਕਦੀ ਹੈ ਜਿਹੜੀ ਗੱਠਜੋੜ ਹੈ, ਪਰ ਉਧਰ Navjot Singh Sidhu ਨੂੰ ਕਹਿੰਦੇ ਬਾਹਰ ਦਾ ਰਸਤਾ ਦਿਖਾਇਆ ਜਾ ਸਕਦਾ ਹੈ ਅੱਜ।
ਦੇਖੋ, ਗੱਲ ਇਹ ਹੈਗਾ, ਇਹਨਾਂ ਦੀ ਵੀ ਉੱਥੇ ਅਨੁਸ਼ਾਸਨੀ ਕਮੇਟੀ ਹੈ ਸਿੱਧੂ ਦੇ ਇੱਕ ਸਾਥੀ ਨੂੰ ਯੂਥ Congress ਦੇ ਸੂਬਾ ਪ੍ਰਧਾਨ ਪੰਜਾਬ ਦੇ ਮੋਹਿਤ ਮਹਿੰਦਰਾ ਨੇ ਨੋਟਿਸ ਭੇਜਿਆ ਜਿਹੜਾ ਉਹ ਮਨਸਿਮਰਤ ਸਿੰਘ ਸ਼ੈਰੀ ਰਿਆੜ ਹੈ ਹੁਣ ਜੇ Navjot Singh Sidhu ਨੇ ਕੋਈ ਪਾਰਟੀ ਦੀ ਲਛਮਣ ਲੇਖਾ ਦੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੀ ਹਾਈ ਕਮਾਂਡ ਦੀ ਅਨੁਸ਼ਾਸਨੀ ਕਮੇਟੀ ਵੇਖ ਲੇਗੀ ਫਾਈਨਲ ਅਥਾਰਟੀ ਮੱਲਿਕਾਰਜੁਨ ਖੜਗੇ ਨੇ, ਕੌਮੀ ਪ੍ਰਧਾਨ ਨੇ ਉਹ ਸੋ ਮੇਰਾ ਖਿਆਲ ਜਿਹੜੇ ਆਗੂ ਸੱਦੇ ਗਏ ਉਹਨਾਂ ਦੇ ਵਿੱਚ Navjot Sidhu ਦਾ ਵੀ ਹੈਗਾ ਉਹ ਵੀ ਜਾਣਗੇ ਸੋ ਪੰਜਾਬ ਦੇ ਲੀਡਰਾਂ ਨੂੰ ਵਿਚਾਰਨਾ ਹੈ, ਕਿਉਂਕਿ ਟਾਈਮ ਰਹਿ ਗਿਆ ਥੋੜਾ।
ਜੀ। ਜੀ, ਜੀ। ਜੀ, ਜੀ। ਜੀ। ਜੀ, ਜੀ।
ਮੇਰੀ ਜਾਣਕਾਰੀ ਮੁਤਾਬਕ ਇੱਕ ਸੌ ਸੱਠ ਉਮੀਦਵਾਰਾਂ ਦੀ ਸੂਚੀ ਭਾਰਤੀ ਜਨਤਾ ਪਾਰਟੀ ਮਾਘੀ ਤੇ ਜਾਰੀ ਕਰ ਸਕਦੀ ਹੈ ਚੌਦਾਂ ਜਨਵਰੀ ਨੂੰ ਜਾਂ ਜਿਹੜਾ ਬਾਈ ਜਨਵਰੀ ਨੂੰ ਸਮਾਗਮ ਹੋਣਾ ਹੈ ਰਾਮ ਮੰਦਰ ਵਾਲਾ ਉਸ ਤੋਂ ਪਹਿਲਾਂ ਕੀਤੀ ਜਾ ਸਕਦੀ ਹੈ।
ਜੀ, ਜੀ,
ਸੋ ਮੈਂ ਮਹਿਸੂਸ ਕਰਦਾ ਇਹ ਪਾਰਟੀ ਹਾਈਕਮਾਨ ਨੇ ਦੇਖਣਾ ਹੈ ਤੇ Navjot Singh Sidhu ਨੇ ਦੇਖਣਾ ਕਿ ਉਹਨਾਂ ਨੇ ਦਾਇਰੇ 'ਚ ਰਹਿਣਾ। ਜੇ ਤਾਂ ਸਿੱਧੂ ਸਾਹਿਬ ਆਪ ਪ੍ਰਧਾਨ ਹੋਣ ਤਾਂ ਦੂਜਿਆਂ ਨੂੰ ਅਨੁਸ਼ਾਸਨ ਸਿਖਾਉਂਦੇ ਆ ਤੇ ਉਸ ਅਨੁਸ਼ਾਸਨ ਦੇ ਵਿੱਚ ਫਿਰ ਆਪ ਨੂੰ ਵੀ ਰਹਿਣਾ ਪੈਣਾ।
ਜੀ,
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।